ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਸਭ ਦਾ ਕੰਮ ਬਾਬਾ ਮਿਹਰ ਕਰੇ ਸੋਹਣਾ ਚੱਲਦਾ ਹੋਵੇ, ਚੱਲਦਾ ਰਹੇ। ਤੇ ਕੱਲ੍ਹ ਆਇਆ ਦੀ ਹਰਦੇਵ ਬਾਈ, ਤੇ ਮਸ਼ੀਨ ਚੱਲਦੀ ਦੇਖ ਕੇ ਉਹ ਵੀ ਖੁਸ਼ ਹੋਇਆ। ਤੇ ਮਾਣ ਹੁੰਦਾ ਹੀ ਆ ਹਨਾ, ਜਦੋਂ ਕੋਈ ਆਪਦਾ ਚਾਹੁਣ ਵਾਲਾ ਜਾਂ ਦਿਲੋਂ ਕਰਦਾ ਕੋਈ, ਉਹਨੂੰ ਹਰੇਕ ਨੂੰ ਹੁੰਦਾ। ਜਿਹੜਾ ਹੁਣ ਨਹੀਂ ਕਰਦਾ ਉਹਨੂੰ ਤਾਂ ਚਲੋ ਈਰਖਾ ਹੀ ਹੁੰਦੀ ਹੁੰਦੀ ਹੈ। ਤੇ ਪਿੰਡ 'ਚ ਆਉਣ ਨਾਲ ਹੋ ਗਈ ਕਈਆਂ ਨੂੰ। ਤੇ ਬਾਕੀ ਅੱਜ ਵੀ ਲੇਟ ਚਲਾਈ ਸੀ ਮਸ਼ੀਨ ਹੁਣੇ, ਤੇ ਬੱਦਲ ਜਿਹਾ ਸੀ, ਤਰੇਲ ਸੀ ਬੱਦਲ ਥੋੜ੍ਹੀ ਜਿਹੀ, ਹਵਾ ਨਹੀਂ ਚੱਲੀ ਤੀ। ਹੁਣ ਮੌਸਮ ਜਿਹਾ ਖੁੱਲ੍ਹਿਆ। ਉੱਦਣ ਆਪਾਂ ਉਹ ਖੰਭਿਆਂ ਦੀ ਗੱਲ ਕਰਦੇ ਤੇ ਉਰਲੇ ਪਾਸੇ ਆ ਖੰਭਾ ਆ ਗਿਆ ਸੱਜੇ ਹੱਥ ਆ ਜਿਹੜਾ, ਉਹਦੀ ਖਿੱਚ ਆ, ਉਹ ਟਰਾਂਸਫਾਰਮ ਹੈ, ਉਹਦੇ ਵਿੱਚ ਦੀ ਮਸ਼ੀਨ ਕੱਢੀ ਤੀ। ਇਹ ਕਹਿੰਦਾ ਅੱਜ ਤੱਕ ਕਿਸੇ ਨੇ ਕੱਢੀ ਨਹੀਂ। ਤੇ ਪਰਾਲ ਪਰੂਲ ਬਹੁਤ ਹੈ, ਕੋਈ ਪਰਾਲ ਦਾ ਆਪਣੇ ਇਹ ਨਹੀਂ ਹੈਗਾ ਮਸ਼ੀਨ ਨੂੰ ਰੋਲ ਵੀ ਦਾਣਾ ਮਾਰੂਗੀ। ਬਸ ਪਰਾਲ 'ਚ ਇਹ ਹੋ ਜਾਂਦਾ ਵੀ ਮਸ਼ੀਨ ਥ੍ਰੈਸ਼ਰ ਚੋਕ ਹੋਣ ਨੂੰ ਜਾਂਦਾ ਹੁੰਦਾ। ਦਾਣੇ ਦੂਣੇ ਵਾਲੀ ਕ- ਸ਼ਿਕਾਇਤ ਆਪਣੇ ਕੋਈ ਨਹੀਂ ਹੈਗੀ। ਤੇ ਉਹ ਵੀ ਅਸੀਂ ਨਹੀਂ ਤਾਂ ਕੱਢ ਦਈਏ ਕੰਡਾ ਥੋੜ੍ਹਾ ਜਿਹਾ, ਸਾਫਟਾਂ ਪਤਲੀਆਂ ਕਰਕੇ ਡਰਦੇ ਹਾਂ, ਨਹੀਂ ਤਾਂ ਉਹ ਵੀ ਹਟਾ ਦਾਂਗੇ। ਬਾਬੇ ਦੀ ਕਿਰਪਾ ਨਾਲ ਕਦੇ ਚੋਕ ਨਹੀਂ ਹੋਈ, ਪਹਿਲੇ ਦਿਨ ਹੋਈ ਹੈ, ਮੁੜ ਕੇ ਚਲੋ ਉਹ ਵੀ ਝਾਂਜਰ ਚੱਕਤਾ ਸੀ ਚੋਕ ਵਾਲਾ, ਇਹ ਹੋਈ ਨਹੀਂ ਕਦੇ। ਉਹ ਪਿਆ ਹਰਾ ਗੰਜ, ਸਾਰੇ ਫੋਕੇ ਦਾਣੇ ਪਏ ਨੇ। ਤੇ ਇੱਕ ਨਾ ਦੀ ਜਿਹੜੀ ਕਾਟਰ ਵਾਲੀ ਬੈਲਟ ਆ ਫੀਡਰ ਵਾਲੀ, ਉਹਦੀ ਐਡਜਸਟਮੈਂਟ ਨਹੀਂ ਹੈਗੀ। ਉਹ ਅਸੀਂ ਛੋਟੀ ਲਿਆ ਕੇ ਪਾਈ ਸੀ, ਉਹ ਹੁਣ ਲੀਵਰ ਨਹੀਂ ਲੱਗਦਾ ਉਹਦੇ, ਉਹ ਔਗਰ ਚੋਕ ਹੋ ਜਾਂਦਾ। ਇੱਕ ਨੰਬਰੇ ਛੋਟੀ ਪਾਈ ਸੀ, ਹੁਣ ਉਹ ਔਗਰ ਚ ਮਾਲ ਮੂਲ ਖੜ ਗਿਆ, ਚੋਕ ਹੋ ਗਿਆ। ਕਰਦੇ ਆ ਸੈੱਟ ਇਹਨੂੰ। ਤੇ ਉਹ ਜੇ ਜਿਹੜਾ ਨੰਬਰ ਇਹਦੇ ਪੈਂਤੀ ਹੈ ਸੈਂਤੀ ਜੇ ਉਹ ਪਾਉਣੇ ਆ ਨਾ, ਤਾਂ ਉਹ ਲਾਹ ਦਿੰਦੀ ਹੈ, ਉਹਦੀ ਕ- ਕਿਨਾਰੀ ਜੀ ਵੱਢ ਦਿੰਦੀ ਹੈ, ਮੁੜ ਕੇ ਟੁੱਟ ਜਾਂਦੀ ਹੈ ਬੈਲਟ, ਤਾਂ ਕਰਕੇ ਛੋਟੀ ਪਾਈ ਸੀ। ਹੁਣ ਲੀਵਰ ਲੱਗੇ ਤੋਂ ਬਿਨਾਂ ਹੀ ਚੱਲਦੀ ਹੈ। ਉਧਰੋਂ ਹੁਣ ਫੀਡਰ ਵਾਲੀਆਂ ਬੈਲਟਾਂ ਟਾਈਟ ਕਰੀਆਂ ਨੇ। ਇੱਥੇ ਪਤਾ ਨਹੀਂ ਕੀ ਸਾਰਾ ਜਿਹਾ ਕਰਕੇ ਗਿਆ, ਪਤਾ ਨਹੀਂ ਸੂਰ ਨੇ, ਮੈਂ ਤਾਂ ਡਰਦਾ ਇੱਧਰ ਨੂੰ ਗਈ ਨਹੀਂ। ਆ ਦੱਗੀ ਜੀ ਬਿਠਾਈ ਪਈ ਆ ਇੱਥੋਂ।
ਬਾਕੀ ਜਿਵੇਂ ਆ ਢੇਰੀਆਂ ਢੂਰੀਆਂ ਜਿਹੀਆਂ ਬਣਦੇ ਨੇ, ਇਹ 'ਚ ਵੀ ਨਹੀਂ ਆਉਂਦਾ ਕੋਈ ਦਾਣਾ ਦੂਣਾ। ਉੱਧਰ ਜਾ ਕੇ ਦੇਖੀਏ ਵੱਟ ਤੋਂ ਦੀ, ਇੱਧਰੋਂ ਵੀ ਨਹੀਂ ਦੀਂਹਦਾ, ਦੂਰ ਆ। ਇੱਕ ਜਿਹੜਾ ਜਿੱਥੇ ਆਪਣਾ ਕਾਟਰ ਮੂਹਰੇ ਫੀਡਰ ਨਾਲ ਲੱਗਦਾ ਨਾ, ਉੱਥੋਂ ਚਾਹੇ ਤਾਂ ਮਾੜਾ ਮੋਟਾ। ਨਹੀਂ, ਇੰਨੇ ਡਿੱਗੇ 'ਚ ਮਸ਼ੀਨਾਂ ਗੜਮ ਗੜਮ ਕਰਨ ਲੱਗ ਜਾਂਦੇ ਨੇ, ਇਹ ਨਹੀਂ ਜਮਾ ਵੀ ਬੋਲਦੀ, ਇਹਦਾ ਸਾਇਲੈਂਟ ਹੀ ਹੋ ਜਾਂਦੀ ਹੈ।
ਉਹ ਦੱਗੀਆਂ ਡਿੱਗੀਆਂ ਕਰਕੇ ਪਹਿਲਾਂ ਲਾ ਲਿਆ। ਸਾਰੀ ਉਹ ਫੋਕ ਪਈ ਆ ਐਤਕੀ ਪੂਸਾ 'ਚ ਵੀ ਫੋਕ ਬਾਹਲੀ ਜ਼ਿਆਦਾ ਬਣੀ ਆ। ਹੁਣ ਤੜਕੇ ਲਾ ਲਾ ਖਾਵਾਂਗੇ ਛੜਿਆਂ ਨੇ ਲੈ ਲਿਆ ਪਿੱਛੇ ਨਹੀਂ। ਮੈਂ ਚਲਾਵਾਂ ਚਾਹੇ ਘੱਟ ਚਲਾਵਾਂ ਚਾਹੇ ਵੱਧ ਚਲਾਵਾਂ, ਮਤਲਬ ਕਦੇ ਇਹ ਨਹੀਂ ਹੈਗਾ ਵੀ ਮਸ਼ੀਨ ਤੋਂ ਦੂਰ ਹੂੰ। ਚੌਵੀ ਘੰਟੇ ਖਿਆਲ ਉਹ 'ਚ ਹੀ ਰਹਿਣਾ। ਤਾਂ ਬੰਦਾ ਵੀ ਖੁਸ਼ ਹੋ ਕੇ ਚਲਾਉਂਦਾ ਨਾਲ ਦਾ ਵੀ ਯਾਰ ਆਪਾਂ ਨੂੰ ਸਿਰਦਰਦੀ ਨਹੀਂ ਕੋਈ। ਹੁਣ ਅੱਜ ਇਹ ਸਵੇਰੇ ਨੂੰ ਕੰਮ ਸੀ, ਧੂਰੀ ਗਿਆ ਹੋਇਆ ਸੀ ਮੈਂ, ਇਹਦੇ ਆਉਂਦੇ ਨੂੰ ਚਾਈਨਾ ਚੂਨਾ ਐਲੀਵੇਟਰ ਦੇ ਦੇਖ ਕੇ ਲੋਕ ਲੂਕ ਸਭ ਸੈੱਟ ਕਰਤੇ। ਵੀ ਇਹ ਨਹੀਂ ਹੈਗੇ ਤੂੰ ਨਹੀਂ ਆਇਆ, ਇਹ ਨਹੀਂ ਹੋ ਗਿਆ, ਬਾਹ ਹੋ ਗਿਆ, ਉਹ ਗੱਲਾਂ 'ਚ ਕੁਛ ਨਹੀਂ ਹੁੰਦਾ। ਵਿੱਚ ਲੜਨ ਲੱਗ ਜਾਂਦੇ ਨੇ, ਮੈਂ ਖੱਪ ਗਿਆ ਇਕੱਲਾ, ਮੈਂ ਕਰਿਆ, ਮੈਂ ਬਾਹ ਕਰਿਆ। ਮਾਰਤੀ ਆ ਬੈੱਡ ਨੂੰ ਉਹਨਾਂ ਨੇ। ਬਸ ਜਿੱਦਣ ਹੀ ਚਲਾਈ ਆ ਚਾਰ ਬਲੇਟ ਬਦਲੇ ਤੇ ਇਹਦੇ, ਹੁਣ ਬਾਜੀ ਕਰਨ ਲੱਗ ਗਿਆ, ਦੋ ਕੁ ਟੁੱਟੇ ਹੋਏ ਨੇ, ਇਹਨੂੰ ਕੱਢਾਂਗੇ। ਨਾਲੇ ਦੇਖਦੇ ਆ ਜਦੋਂ ਫ੍ਰੀ ਹੁੰਦੇ ਆ ਇਹਦਾ ਬੈੱਡ ਬੁੱਡ ਕੱਢ ਕੇ ਉਹ ਥੱਲੇ ਵਾਲਾ ਪਟਾ ਲਾਉਣਾ ਜਿਹੜਾ ਬਲੋਰ ਦੇ ਉੱਪਰ ਤਾਂ ਨੂੰ ਲੱਗਿਆ ਹੁੰਦਾ। ਬਲੋਰ ਤੇ ਮਾਲ ਬਹੁਤ ਆਉਂਦਾ, ਉਹ ਜਦੋਂ ਭਰ ਜਾਂਦਾ ਨਾ ਸਾਈਡਾਂ ਤੋਂ ਉਹਦੀ ਦਾਣੇ ਆਉਣ ਲੱਗ ਜਾਂਦੇ ਨੇ। ਤੇ ਨਾਲੇ ਉਹ ਕੱਢ ਕੇ ਕਰ ਦਾਂਗੇ, ਯਾਨੀ ਕਿ ਅੱਧੀ ਕੁ ਰਿਪੇਅਰ ਹੁਣੇ ਕਰ ਦਾਂਗੇ ਕਣਕ ਵਾਲੀ। ਕੁਛ ਜਿਹੜੇ ਘੋੜੀ ਵਾਲੇ ਬੈਰਿੰਗ ਨੇ ਦੋ ਨੂੰ ਗਰੀਸ ਨਹੀਂ ਆਉਂਦਾ, ਨਾਲੇ ਉਹ ਸਾਰੇ ਪਾ ਦਾਂਗੇ। ਤੇ ਹੁਣ ਜਦੋਂ ਉਧਰ ਦੀ ਤਿਆਰੀ ਕਰਨੀ ਹੈ, ਇਹ ਵੀ ਕਸਰ ਕੱਢ ਕੇ ਲੈ ਕੇ ਜਾਵਾਂਗੇ। ਆਹ ਦੇ ਉਹ ਆਰਮ ਦੇ ਜਿੱਥੇ ਕੇਮ ਵਾਲੀ ਸਾਫਟ ਆ ਉੱਥੋਂ ਦੀ ਦਾਣੇ ਸਿੱਟਣ ਲੱਗ ਜਾਂਦੀ ਆ ਇਹ, ਪਰ ਉਹ ਬਲੋਰ ਦੇ 'ਚ ਹਵਾ ਬਣੀ ਹੁੰਦੀ ਆ, ਉਹ ਖਿੱਚ ਕੇ ਲੈ ਜਾਂਦੀ ਆ, ਥੱਲੇ ਨਹੀਂ ਆਉਣ ਦਿੰਦਾ। ਹੂੰ, ਉਹ ਤਾਰਾਂ ਕਰਕੇ ਘੇਰਾ ਬੰਨਣਾ ਪੈ ਗਿਆ।
ਟਰਾਲੀ ਨੂੰ ਗਾਹਾਂ ਕੱਢ ਦੇ, ਪਾ ਲਿਆ ਦੂਜੀ।
ਕਾ ਆਉਂਦਾ ਵੱਡੇ ਸਿਰ ਵਾਲਾ।
ਕਹਿੰਦਾ ਮੜਕਣ ਵਾਲੇ ਤੁਰਦਾ।
ਤੇ ਮਾਰ ਕਰ।
ਘੋੜੇ ਬੜੇ ਮੈਂ ਭਜਾਏ ਹਵਾਰ ਕੱਲਾ ਨੀ। ਇਹ ਆਪਾਂ ਇਹਨਾਂ ਦਾ ਜਿਹੜਾ ਉਦਣ ਵਾਹਣ ਵੱਢਿਆ ਸੀ ਨਾ, ਉਹਦੇ ਵਿੱਚੋਂ ਸਿਰਫ ਦੋ ਥੈਲੇ ਜਿਹੜੇ ਮੰਡੀ ਵਾਲੇ ਹੁੰਦੇ ਨੇ ਸਾਢੇ ਸੈਂਤੀ ਕਿਲੋ ਦੀ ਭਰਤੀ ਵਾਲੇ, ਉਹੀ ਹੋਏ ਨੇ। ਤੇ ਮੈਨੂੰ ਲੱਗਦਾ ਹੈਗੀਆਂ ਸੀ ਇੱਕ ਦੋ ਪੌਣੇ ਇੱਕ ਤਿੰਨ ਟਰਾਲੀਆਂ ਦੇ ਆਲੇ ਆਸ-ਪਾਸ ਸੀ। ਤੇ ਪਹਿਲਾਂ ਜਿਹੜੀ ਮਸ਼ੀਨ ਵੱਢਦੀ ਹੁੰਦੀ ਸੀ, ਕਹਿੰਦੇ ਡਾਲਾ ਹੀ ਮੁੜਿਆ ਆਉਂਦਾ ਹੁੰਦਾ ਸੀ, ਨਿਰੇ ਦਾਣਿਆਂ ਦਾ, ਟੋਟ ਟਾਟ ਦਾ, ਡੱਕਰਿਆਂ ਦਾ। ਹੁਣ ਇਹਦੇ ਬਸ ਇਹ ਆ ਵੀ ਨਿੱਕੇ ਮੋਟੇ ਕੰਮ ਸਾਰੇ ਫਾਈਨਲ ਕਰ ਦਾਂਗੇ ਕੱਲ੍ਹ ਨੂੰ, ਤੇ ਫਿਰ ਇਹਦਾ ਨਿਮੇੜ ਕੇ ਫੇਰ ਜਾ ਕੇ ਆਵਾਂਗੇ ਗੇੜਾ ਮਾਰ ਕੇ ਹਰਿਆਣੇ। ਦੇਖਦੇ ਹਾਂ ਵੀ ਪਤਾ ਲੱਗ ਜਾਂਦਾ ਚਲੋ ਵੀ ਕਦੋਂ ਜਾਣਾ ਕਦੋਂ ਨਾ ਹੋਇਆ, ਜਾਂ ਕੋਈ ਕੰਮ ਕਰਿਆ ਜਾਂਦਾ ਫਿਰ। ਇਹ ਝੋਨਾ ਤਗੜਾ ਨਿਕਲ ਰਿਹਾ, ਇਹ ਸਵਾ ਦੋ ਪਤਾ ਨਹੀਂ ਢਾਈ ਕੁ ਕਿੱਲੇ ਥਾਂ ਆ ਇਹ। ਇੱਕ ਟਰਾਲੀ ਭਰ ਗਈ, ਥੋੜੀ ਜਿਹੀ ਹੋਣੀ ਆ ਬਸ।
ਟੀਸੀ ਦੀਂਦੀ ਆ। ਹਾਂਜੀ, ਇਹ ਹੁਣ ਪੁੱਛਿਆ ਦੀ ਇਹ ਦੂਜਾ ਉਹ ਪੰਜਾਬ ਨੰਬਰ ਵਨ ਕਿਹੜਾ ਵੀ ਹੈ, ਤੇ ਇਹਨੇ ਪਤੰਦਰ ਨੇ ਸਾਨੂੰ ਦੇਖ ਕੇ ਤੋਰ ਲਈ ਵੀ ਉਹ ਤੋਰੀ ਜਾਂਦੇ ਨੇ। ਸਟਾਹ ਬਾਕਰਾਂ ਤੋਂ ਪੂਰੇ ਵਧੀਆ ਨਰਾਲੇ ਦਾਣੇ ਆਉਂਦੇ ਨੇ, ਮੰਨਦਾ ਹੈ ਨਹੀਂ ਨਾ, ਕਹਿੰਦਾ ਪਹਿਲੇ ਕਿਹੜੇ ਆਉਂਦੇ ਹੁੰਦੇ ਨੇ। ਪਹਿਲੇ ਦਾ ਕੀ ਮਤਲਬ ਸਾਲੇ ਦਾ? ਫਿਰ ਤਾਂ ਪਹਿਲਾ ਗੇੜਾ ਪੰਜ ਕਿੱਲਿਆਂ ਦਾ ਘੇਰਾ ਹੋਵੇ ਫਿਰ ਤਾਂ ਸਰ ਗਿਆ। ਕੰਮ ਇਹਦਾ ਕਰਨਾ ਦੀ ਥੋੜਾ ਜਿਹਾ ਚੁਸਤ ਚਲਾਕੀਆਂ ਕਰਨੋਂ ਨਹੀਂ ਹਟਦਾ, ਤਾਂ ਨਹੀਂ ਕਰਿਆ। ਕੋਈ ਨਹੀਂ ਚਲਾ ਤੂੰ ਇਹਨੇ ਐ, ਮਤਲਬ ਥੱਲੇ ਹੱਥ ਲਾਇਆ ਸਾਰਾ ਹੱਥ ਭਰ ਗਿਆ। ਵਧੀਆ ਨਿਕਲ ਰਿਹਾ ਇਹ, ਬਾਰਾਂ ਤੇਰਾਂ ਵਿੱਘੇ ਥਾਂ ਹੈ, ਮੰਨ ਲਓ ਵੀ ਦੋ ਕਿੱਲਿਆਂ ਥੋੜਾ ਜਿਹਾ ਵੱਧ ਹੈ। ਤੇ ਇੱਕ ਟਰਾਲੀ ਉਹ ਫੁੱਲ ਭਰ ਗਈ, ਉਦੋਂ ਬਾਅਦ ਪਾਤਾ ਉਹ 'ਚ ਅੱਧਾ ਟੈਂਕ, ਤੇ ਡੇਢ ਦੋ ਟੈਂਕ ਇਹ ਹੋਣਗੇ ਤੇ ਦੋ ਕਿੱਲੇ ਗਾਹਾਂ ਨੇ ਇਹਦੇ। ਇਹ ਵੀ ਪੀਲੀਆਂ ਪ੍ਰੀਤਾਂ ਜਦੋਂ ਆਈਆਂ ਆਈਆਂ ਨੇ ਉਦੋਂ ਤਾਂ ਇਹਨਾਂ 'ਚ ਬੜੇ ਨੁਕਸ ਦੇ, ਬਾਅਦ 'ਚ ਚਲੋ ਕਾਰੀਗਰ ਬੰਦੇ ਹੁੰਦੇ ਨੇ ਕੱਢ ਲੈਂਦੇ ਨੇ, ਮਤਲਬ ਆਪ ਵੀ ਮੰਨਦੇ ਤੇ ਉਹ ਵੀ ਹਾਂ ਵੀ ਸਾਤੋਂ ਗਲਤੀ ਹੋ ਗਈ ਇਹ ਬਣਾ ਕੇ, ਇੱਕ ਰੰਗ ਨਹੀਂ ਚੱਜ ਦਾ ਦੀ ਇਹ। ਉਹ ਲੈ ਜਾ ਟਰਾਲੀ। ਵਾਹ ਕੋੜੀ ਆ। ਇਹ ਕਿਹਦੀ ਲਿਆਂਦੀ ਐ? ਹੁਣ ਤੁਰਦੀ ਉਹ ਵੀ ਐ, ਨਾਲੇ ਉਹ ਪੂਸਾ ਜਤਾਲੀ ਐ, ਤੇ ਇਧਰੋਂ ਇਹ ਵੀ ਆ। ਚੰਗਾ।
ਜੀ। ਕੱਲ੍ਹ ਵੀਡੀਓ ਰਹਿ ਗਈ ਤੀ ਵਿੱਚੇ, ਪੂਰੀ ਹੋਈ ਨਹੀਂ। ਤੇ ਇੱਕ ਉਹੀ ਜਿਹੜਾ ਇਹਦੇ ਬਲੋਰ 'ਚ ਥੱਲੇ ਮਾਲ ਫਸਦਾ ਨਾ, ਆਹ ਚੀਜ਼ 'ਚ ਇੰਨਾ ਜ਼ਿਆਦਾ ਇੱਕ ਹੋ ਗਿਆ ਵੀ ਸਾਫਟ ਨੂੰ ਹੱਥ ਨਹੀਂ ਲੱਗਿਆ, ਸਾਫਟ ਟੁੱਟ ਗਈ ਤੇ ਇੰਨੀ ਕੁ ਨਜਾਇਜ਼ ਗਰਮ, ਫਿਰ ਉਹ ਪੱਟਿਆ ਸਾਰਾ ਤੇ ਤਾਂ ਕਰਕੇ ਵਿੱਚੇ ਰਹਿ ਗਈ ਦੀ ਵੀਡੀਓ ਵੀਡੀਓ ਫਿਰ ਅੱਜ ਵੀ ਉੱਧਰ ਹੀ ਜਾਣਾ ਹੈਗਾ, ਪੂਰੇ ਦਿਨ ਦਾ ਹੀ ਕੰਮ। ਹੁਣ ਗਰੀਸ ਗਰੂਸ ਕਰਤਾ ਇਹਨੂੰ, ਓਕੇ ਆ ਜਮਾ। ਤੇਲ ਵੀ ਹੈਗਾ, ਡੀਜ਼ਲ ਡੂਜ਼ਲ। ਤੇ ਇੱਧਰੋਂ ਵੀ ਠੀਕ ਹੈ ਸਾਰਾ ਕੁਛ। ਇਹ ਸਾਲੀ ਹਿੱਲੀ ਲੱਗਦੀ ਆ। ਤੇ ਹੁਣ ਸੁੱਕਾ ਫਿਲਟਰ ਫਲਟਰ ਹੈਗਾ ਝਾੜਨਾ ਤੇ ਡੀਜ਼ਲ ਇੰਜਨ ਦਾ ਤੇਲ ਤੂਲ ਚੈੱਕ ਕਰਨਾ, ਇਹ ਕਰਕੇ ਸਟਾਰਟ ਕਰਦੇ ਆ ਸਫਾਈ। ਬਾਕੀ ਸੋਹਣਾ ਚੱਲਦਾ ਕੰਮ, ਸੈੱਟ ਆ, ਕਿਉਂਕਿ ਇਹੋ ਜਿਹੇ ਕੰਮ ਹੁੰਦੇ ਰਹਿੰਦੇ ਨੇ। ਹੁਣ ਜੇ ਇਹਨੂੰ ਕੋਈ ਹਾਈ ਟੁੱਟ ਗਈ, ਬੂਹ ਟੁੱਟ ਗਈ, ਉਹਦਾ ਕੋਈ ਇਲਾਜ ਨਹੀਂ ਹੈਗਾ, ਹਨਾ। ਜੇ ਚੱਲਣਗੀਆਂ ਤਾਂ ਹੀ ਕੁਛ ਹੋਊਗਾ ਤੇ ਫੇਰ ਇਹੋ ਜਿਹਾ ਕੁਛ ਹੁੰਦਾ ਹੁੰਦਾ। ਹੁਣ ਜੇ ਖੜੀ ਨੇ ਸ਼ੈੱਡ 'ਚ ਖੜੀਆਂ ਤਰਪਾਲਾਂ, ਉਹਨੇ ਕੀ ਤੋੜਨਾ, ਉਹਨੇ ਕੀ ਭੰਨਣਾ। ਤੇ ਇੱਕ ਗੁੱਲੀ ਜੀ ਡਾਊਨ ਤੀ ਸਾਈਡ ਵਾਲੀ, ਉਹ ਨਵੀਂ ਲਿਆਂਦੀ ਤੇ ਉਹ ਬਾਅਦ 'ਚ ਲੈ ਕੇ ਆਂਦੀ ਹੈ, ਜਿਹੜੀ ਮੁੱਕੀ ਹੁੰਦੀ ਹੈ ਕੇਮ ਵਾਲੀ। ਉਹਦਾ ਜਿੱਥੇ ਪੰਜ ਦਾ ਬੈਰਨ ਪੈਂਦਾ, ਉੱਥੋਂ ਵਾਢਾ ਜਿਹਾ ਪਿਆ ਪਿਆ, ਉਹ ਝੂਟਾ ਮਾਰੀ ਜਾਂਦੀ ਹੈ ਕਿਸ਼ਤੀ ਨੂੰ ਆਏ ਹੈ, ਉਹ ਨਵੀਂ ਪਾਉਣੀ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਅੱਜ ਵਾਲੇ ਕੰਮ ਤੇ, ਨਵੇਂ ਕੰਮ 'ਚ, ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।